ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਹਾ ਚਲੋ ਭੋਜੋ ਅੱਜ ਆ ਭਾਈ ਮਰਤਪਾਲ ਮੈਰੋਂ ਦੀ ਮੈਂ ਵੀਡੀਓ ਦੇਖੀ ਜੇ ਚ ਰੋ ਰਿਹਾ ਹੈ ਉਹ ਤੋਂ ਪਹਿਲਾਂ ਕਿਸਨੂੰ ਸਿੰਘ ਠੀਕੀ ਵਾ ਦੇਖੀ ਸੀ ਉਹ ਵੀ ਰੋ ਰਿਹਾ ਸੀਗਾ ਮੈਂ ਨਾ ਬੜੇ ਚਿਰ ਤੋਂ ਕਹਿ ਰਹੇ ਆ ਇਹ ਗੱਲ ਕਿ ਭਈ ਸਿੱਖੋ ਇਸ ਮદાન ਚ ਉਹੀ ਨਿਤਰੇ ਜਿਹਦੇ ਜਿਹਦੇ ਪੱਟਾਂ ਚ ਜ਼ੋਰ ਹੈ ਪਿੱਛੇ ਕੋਈ ਨਹੀਂ ਕਿਸੇ ਦੇ ਆਉਂਦਾ ਸਲਾਮਾਂ ਦੇਣ ਵਾਲੇ ਬਹੁਤ ਨੇ ਵੀ ਇਹ ਕੰਮ ਇਦਾਂ ਹੋਣਾ ਚਾਹੀਦਾ ਸੀ ਇਦਾਂ ਕਿਉਂ ਨਹੀਂ ਕੀਤਾ ਪਰ ਜਦੋਂ ਮદાન ਚ ਉਤਰਨਾ ਫਿਰ ਕਿਸੇ ਨੇ ਨਹੀਂ ਹੋਣਾ ਹੁਣ ਉਹ ਜਿਸ ਕੁੜੀ ਵਾਸਤੇ ਲੜਿਆ ਕੁੜੀ ਮੋਕਰ ਗਈ ਪਿੱਛੇ ਕੋਈ ਨਹੀਂ ਆਇਆ ਇਹ ਛੋਟੀਆਂ ਗੱਲਾਂ ਨੇ ਸਿੰਘਾਂ ਨੂੰ ਐਨੀ ਮਾੜੀ ਮਾੜੀ ਗੱਲ ਤੇ ਦਿਲ ਨਹੀਂ ਛੱਡ ਦੇਣਾ ਚਾਹੀਦਾ ਹੁਣ 2016 ਦੇ ਵਿੱਚ ਝੂਠੇ ਕੇਸ ਪਾਇਆ ਸਾਡੇ ਤੇ 3 ਮਹੀਨੇ ਖੱਜਲ ਕੀਤਾ ਰੂਪੋਛ ਰਹੇ ਆ 21 ਚਾਹੇ ਬੰਬਲਾਸਾ ਕੇਸ ਤੇ ਪਤਾ 4 ਮਹੀਨੇ ਖੱਜਲ ਕੀਤਾ ਹੁਣ ਮੈਨਸ 3.5 ਮਹੀਨੇ ਹੋ ਗਏ ਐਨੂੰ ਵਾਪਸ ਸਾਈਆਂ ਦਾ ਮਸਲਾ ਹੈ ਕਿੱਥੇ ਕਿੱਥੇ ਮਿਲਤੇ ਐਫ ਆਈ ਆਰ ਪਰ ਅੱਜ ਤੱਕ ਤੁਸੀਂ ਮੇਰੇ ਮੂੰਹ ਸੁਣਿਆ ਕਿ ਮੇਰੇ ਕੋਲ ਪਹੁੰਚੋਂ ਮੈਂ ਲੋੜ ਮਦਦ ਦੀ ਜਾਂ ਰੋਂਦੇ ਵੇਖਿਆ ਕਦੀ ਜਾਂ ਰੰਗ ਜਾਂ ਬੋਲਾਂ ਸਿਕਰੀ ਜੰਮੀ ਦੇਖੀ ਹੈ ਕਿਉਂਕਿ ਇਹ ਜਿਹੜੀ ਲੜਾਈ ਨਾ ਪੰਥ ਦੀ ਇਹ ਆਪਣੇ ਸੇਤ ਲੜੀ ਜਾਂਦੀ ਹੈ ਤੇ ਆਸ ਰਾ ਗੁਰੂ ਦਾ ਜਦੋਂ ਅਸੀਂ ਇਹ ਮਾਂਜ ਆਸ ਰੱਖਦੇ ਨਾ ਵੀ ਕੋਈ ਦੂਸਰਾ ਆਊਗਾ ਤੇ ਖੁੱਲ ਜਾਵਤ ਏ ਧੱਕਾ ਮਰੋ ਅਛੋਤੋਂ ਬੰਦ ਹੈ ਤੇ ਕੋਈ ਕੋਈ ਚੱਲਦਾ ਰਹਿੰਦੇ ਕੋਈ ਦੂਸਰਾ ਆਊਗਾ ਤੇ ਤੁਹਾਡੀ ਮਦਦ ਕਰੇਗਾ ਇਹ ਕਦੀ ਵੀ ਨਹੀਂ ਹੁੰਦਾ ਇਹ ਜਿਹੜੇ ਇਹ ਕੰਮ ਨਾ ਤੇ ਕਦੀ ਵੀ ਕੰਮ ਨਹੀਂ ਹੋ ਸਕਦੇ ਸੋ ਜੋ ਵੀ ਕਰਨਾ ਜਿਹਦੇ ਪੱਤਾਂ 'ਚ ਦਮ ਹੈ ਸ਼ੇਅਰ ਕਰੋ ਨਹੀਂ ਤਾਂ ਬੰਨ ਕੇ ਦਮਾਲੇ ਤੇ ਬਹਿ ਕੇ ਰੋਣਾ ਭਾਵਿਕ ਹੋਗੇ ਇਹ ਠੀਕ ਗੱਲ ਨਹੀਂ ਹੈ ਯਾ ਤੇ ਇਸ ਲਾਈਨ ਚ ਆਓ ਨਾ ਇੱਕ ਦਫਾ ਬਲਜਿੰਦਰ ਸਿੰਘ ਪਰਮਾਨਾ ਵੀ ਮਰੋਂਦਾ ਵੇਖਿਆ ਮਤਲਬ ਮੈਂ ਬੜੇ ਬੜੇ ਯੋਧੇ ਰੋਂਦੇ ਦੇਖੇ ਨੇ ਤੇ ਇਹ ਗੱਲ ਯਾਦ ਰੱਖਿਓ ਇਸ ਲੜਾਈ ਚ ਉਹ ਤਰ ਜਿਹਦੇ ਪੱਟਾਂ ਚ ਜ਼ੋਰ ਹੈ ਆ ਦੇ 20 ਦਿਨ ਹੀ ਨਾ ਸੁੱਤੇ ਇਹ ਕਹਿੰਦੇ ਸੀ ਤੇ ਤਾਂ ਪਰੇਸ਼ਾਨ ਆ ਸਾਨੂੰ 3.5 ਮਹੀਨੇ ਹੋ ਗਏ ਜਾਗਦੇ ਨੂੰ ਕਦੀ ਕਿਤੇ ਕਦੀ ਕਿਤੇ ਕਦੀ ਕਿਤੇ ਤੁਹਾਨੂੰ ਲੱਗਦਾ ਕਿ ਮੈਂ ਟੇਕੇ ਬਹਿ ਗਿਆ ਵਾਂ ਸਵੇਰੇ ਅੰਮ੍ਰਿਤਸਰ ਸੀ ਨਾ ਮੈਂ ਕੁਲਚੇ ਖਾ ਰਿਹਾ ਅੱਜ ਮੈਂ ਦਿੱਲੀ ਆਂ ਕੱਲ ਮੈਂ ਫਿਰ ਅੰਮ੍ਰਿਤਸਰ ਹੋਣਾ ਸੋ ਚੰਡੀਗੜ੍ਹ ਪਟੀਸ਼ਨਾਂ ਪੈ ਰਹੀਆਂ ਨੇ ਸਾਈਆਂ ਦੇ ਖਿਲਾਫ ਫਿਰ ਵਰਕ ਫੋਰ ਦਾ ਪੰਗਾ ਸ਼ੁਰੂ ਹੋ ਗਿਆ ਤੇ ਬੜਾ ਕੁਝ ਚੱਲ ਰਿਹਾ ਹੈ ਲਾਈਫ ਥ੍ਰੈਟ ਹੈ ਸਿਕਿਉਰਿਟੀ ਇਸ਼ੂ ਕੀਤੀ ਵੀ ਲੈਣ ਵਾਸਤੇ ਕਦੀ ਨੈਟ ਤੇ ਆ ਕੇ ਰੋਏ ਨਹੀਂ ਵੀ ਸਾਡੀ ਕਿਸੇ ਬਾਹ ਨਹੀਂ ਫੜੀ ਕਿਸੇ ਮਦਦ ਨਹੀਂ ਕੀਤੀ ਜੀ ਟੁੱਟੇ ਕੇ ਮਾਰੇ ਕੇ ਤਬਾਹ ਹੋ ਗਏ ਸੋਹਣੇ ਦੇ ਲੱਗੇ ਬੇਵਫਾ ਹੋ ਗਏ। ਜੋ ਵੀ ਸਾਨੂੰ ਘਰੋਂ ਕੋਈ ਲੈਣ ਨਹੀਂ ਆਇਆ ਆਪਣੀ ਮਰਜ਼ੀ ਨਾਲ ਆਏ ਆ। ਸੋ ਜਦੋਂ ਆਪਣੀ ਮਰਜ਼ੀ ਨਾਲ ਆਏ ਉਹਦੇ ਜੋ ਕਨਸੀਕਵੈਂਸਿਸ ਨੇ ਜੋ ਨਤੀਜੇ ਨੇ ਉਹਦੀ ਜ਼ਿੰਮੇਵਾਰੀ ਮੇਰੀ ਹੈ। ਸੋ ਮੇਰੇ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਭਾਈ ਜਾਂ ਤੇ ਇਸ ਮદાન ਚ ਉਤਰੋ ਨਾ ਇਹ ਤੇ ਛੋਟਾ ਜਿਹਾ ਕੁੜੀ ਦਾ ਮਸਲਾ ਹੈ ਨਾ ਤੇ ਉੱਤੇ ਦਿਲ ਛੱਡ ਕੇ ਬਹਿ ਗਿਆ ਮੇਰਾ। ਐਨਾ ਤੋ ਯੋਧਾ ਪੰਥ ਦਾ ਯਾਰ ਹੱਦ ਹੋ ਗਈ ਹੈ। ਤੇਰੇ ਹੱਕ ਤੇ ਹੀ ਪੋਸਟ ਪਾਈ ਹੈ ਤੂੰ ਦਿਲ ਛੱਡਦਾ ਇੱਥੇ ਜਿਥੇ ਬੰਦੀਆਂ ਪਿੱਛੇ हट ਗਈਆਂ ਚਾਰ ਚਾਰ ਐਫਆਈਆਰ ਨੇ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਤੰਨ ਲੱਗਾ ਮੈਨੂੰ ਗ੍ਰਿਫਤਾਰ ਕਰਨ ਵਾਸਤੇ ਚੰਡੀਗੜ੍ਹ ਦੇ ਵਿੱਚ ਡੀਸੀ ਦਫ਼ਤਰੇ ਪੇਪਰ ਗੈਰ ਮੇਰੇ ਰੈਸਟ ਵਾਸਤੇ ਹਾਈ ਕੋਰਟ ਚ ਪਟੀਸ਼ਨ ਪਈ ਮੈਨੂੰ ਅਰੈਸਟ ਕਰਨ ਵਾਸਤੇ ਉਤੋਂ ਜਿਸ ਵੀ ਸੀ ਰੋਡੇ ਵੱਖਰਾ ਆਪਣੀ ਗੇਮ ਚਲਾ ਰਿਹਾ ਤੇ ਤੁਹਾਡੇ ਲੋਕਾਂ ਦਾ ਵਿਰੋਧ ਵੱਖਰਾ ਮੈਂ ਚੱਲ ਰਿਹਾ ਪਰ ਹੁਣ ਅਸੀਂ ਬਾਹਰ ਕੀ ਡੋਸਾ ਖਾਨ ਚੱਲੇ ਆ ਸਮਝੇ ਚੜਦੀ ਕਲਾ ਚ ਰਿਹਾ ਕਰੋ ਨਹੀਂ ਤਾਂ ਲਾਈਨ ਛੱਡ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ